ਬਹੁਤ ਕਮਾਲ ਦੀ ਇੱਕ ਮਸ਼ੀਨਰੀ ਦਿਖਾਉਣ ਲੈ ਕੇ ਆਇਆ ਸੱਜਣੋ। ਇਹ ਮਸ਼ੀਨਰੀ ਪੌਲ ਵਾਲਿਆਂ ਦੀ ਬਣੀ ਹੋਈ ਆ। ਪੌਲ ਵਾਲੇ ਵੈਸੇ ਸੰਦ ਹੋਰ ਵੀ ਬਹੁਤ ਬਣਾਉਂਦੇ ਆ, ਪਰ ਇਹ ਮਸ਼ੀਨਰੀ ਬਣਨ ਪਿੱਛੇ ਕਾਰਨ ਇਹ ਆ ਕਿ ਪੌਲ ਵਾਲੇ ਆਪ ਖੇਤੀ ਕਰਦੇ ਆ। ਉਹਨਾਂ ਨੂੰ ਮੂੰਗੀ ਵੱਢਣ 'ਚ ਦਿੱਕਤ ਆਉਂਦੀ ਸੀ ਤੇ ਉਹਨਾਂ ਨੇ ਖੁਦ ਆਪਦੇ ਲਈ ਸੰਦ ਬਣਾਇਆ। ਇਹ ਅਸਲ ਦੇ ਵਿੱਚ ਸਿਰਫ ਆਪਦੇ ਲਈ ਸੰਦ ਬਣਾਇਆ ਸੀ, ਪਰ ਇਹ ਸੰਦ ਜਦੋਂ ਲੋਕਾਂ ਨੇ ਚੱਲਦਾ ਦੇਖਿਆ, ਵੀਡੀਓ ਪਾ ਗਿਆ ਨੈੱਟ ਤੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਸਿਫਾਰਸ਼ਾਂ ਆਉਣੀਆਂ ਸਟਾਰਟ ਹੋ ਗਈਆਂ ਕਿ ਯਾਰ ਸਾਨੂੰ ਵੀ ਇਹੋ ਜਿਹੀ ਚੀਜ਼ ਬਣਾ ਕੇ ਦਿਓ। ਫਿਰ ਇਹ ਸੰਦ ਬਣਿਆ ਜਿਹੜਾ ਇਸ ਵਕਤ ਗਰਾਊਂਡ ਲੈਵਲ ਤੇ ਕੰਮ ਕਰ ਰਿਹਾ। ਤੁਸੀਂ ਦੇਖੋ ਵੀ ਕੋਈ ਫਲੀ ਨਹੀਂ ਤੋੜ ਰਿਹਾ, ਕੋਈ ਫਲੀ ਨਹੀਂ ਟੁੱਟ ਰਹੀ, ਕੋਈ ਮੂੰਗੀ ਮਿੱਧ ਨਹੀਂ ਰਿਹਾ ਟਰੈਕਟਰ। ਚੱਲ ਕਿੰਨਾ ਰਿਹਾ, ਆਰਾਮ ਨਾਲ ਚੱਲ ਰਿਹਾ। ਫਿਰ ਸਭ ਤੋਂ ਵੱਡੀ ਗੱਲ ਤੁਹਾਨੂੰ ਹੋਰ ਦੱਸ ਦਿੰਨਾ, ਇਹ ਖਾਸੀਅਤ ਇਹਦੀ ਬਈ ਇਹ ਦੋਨੇ ਪਾਸੇ ਪੈ ਜਾਂਦਾ। ਤੁਹਾਨੂੰ ਐਂ ਲੱਗੂਗਾ ਕਿ ਆ ਯਾਰ ਬਾਈ ਔਖਾ ਬੈਠਾ। ਜੇ ਤੁਸੀਂ ਇਹਦੀ ਅਟੈਚਮੈਂਟ ਇਸੇ ਸੰਦ ਦੀ ਅੱਗੇ ਪਾਸੇ ਪੈਣ ਵਾਸਤੇ ਲੈਣੀ ਆ ਤਾਂ ਤੁਹਾਨੂੰ 7000 ਰੁਪਈਆ ਜ਼ਿਆਦਾ ਖਰਚਣਾ ਪਊਗਾ, ਮਤਲਬ ਫਿਰ ਤੁਹਾਨੂੰ ਲੱਖ ਰੁਪਈਆ ਖਰਚਣਾ ਪਊਗਾ। ਲੱਖ ਰੁਪਈਏ ਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ ਅੱਗੇ ਪੈਣ ਵਾਲਾ। ਜੇ ਤੁਸੀਂ ਆਈਂ ਵੱਢਣੀ ਆ ਮੂੰਗੀ, ਫਿਰ ਤੁਹਾਨੂੰ 7000 ਰੁਪਈਆ ਘੱਟ ਲਾਉਣਾ ਪਊਗਾ, ਮਤਲਬ ਫਿਰ ਤੁਸੀਂ 93,000 ਰੁਪਈਏ ਦੇ ਵਿੱਚ ਆਹੀ ਸੰਦ ਤੁਹਾਨੂੰ ਮਿਲ ਜੂਗਾ। ਪਰ ਇਹ ਸੰਦ ਕੱਲਾ ਮੂੰਗੀ ਦੇ ਕੰਮ ਦਾ ਨਹੀਂ, ਮੈਂ ਕਹਿੰਦਾ ਇਹ ਪੱਠੇ ਵੱਢ ਸਕਦਾ। ਜੇ ਬੰਦੇ ਨੇ ਪੱਠੇ ਵੀ ਵੱਢਣੇ ਆ, ਬਰਸੀਨ ਜਮੀ ਵਧੀਆ ਵੱਢਿਆ ਕਰੂਗਾ। ਫਿਰ ਇਹ ਸੰਦ ਆਪਾਂ ਨੂੰ ਪੁਦੀਨਾ ਵੱਢਣ ਨੂੰ ਵੀ ਪੂਰਾ ਫੁੱਲ ਕੰਮ ਦੇਊਗਾ, ਫੁੱਲ। ਸਾਡਾ ਪੁਦੀਨੇ 'ਚ ਜਿੰਨਾ ਐਕਸਪੀਰੀਅੰਸ ਆ, ਪੁਦੀਨਾ ਵੱਢਣ 'ਚ ਫੁੱਲ ਕੰਮ ਦੇਊਗਾ ਸੱਜਣੋ ਸੰਦ ਇਹ। ਇਹ ਸੰਦ ਪੌਲ ਵਾਲਿਆਂ ਨੇ ਬਣਾਇਆ। ਪੌਲ ਵਾਲੇ ਹੋਰ ਵੀ ਬਹੁਤ ਤਰ੍ਹਾਂ ਦੇ ਸੰਦ ਬਣਾਉਂਦੇ ਆ। ਜਿਹੜਾ ਨੰਬਰ ਸਕਰੀਨ ਤੇ, ਇਹਨਾਂ ਦੇ ਰੂਟਾਵੇਟਰ ਬੜਾ ਸੁੱਧ ਚੱਲਦੇ, ਇਹਨਾਂ ਦੇ ਕੰਪਿਊਟਰ ਕਰਾਹੇ ਬਹੁਤ ਕਮਾਲ ਚੱਲਦੇ ਆ। ਇਹਨਾਂ ਦੇ ਪਿੱਛੇ ਜੇ ਰੂਟਾਵੇਟਰ ਨੇ 10 ਇੰਚੀ ਤੱਕ ਲੱਗਣ ਦਾ ਕਮਾਲ ਕਰਤਾ ਸੀ। ਮਾੜਾ ਜਿਹਾ ਆਪਾਂ ਬਾਈ ਨਾਲ ਗੱਲ ਵੀ ਕਰ ਲੈਂਦੇ ਆ। ਵੈਸੇ ਮਾੜਾ ਜਿਹਾ ਸੰਗਦਾ, ਪਰ ਆਪਾਂ ਖੋਲ ਦਿਆਂਗੇ ਸੰਗ ਸੁੰਗ, ਕੋਈ ਗੱਲ ਨਹੀਂ। ਸੋਹਣੇ ਸੰਦ ਕਿਹੜੇ ਕਿਹੜੇ ਬਣਦੇ ਆ ਆਪਣੇ ਕੋਲੇ ਇਹ ਤੋਂ ਇਲਾਵਾ?
ਇਹ ਤੋਂ ਇਲਾਵਾ ਜੀ ਸਭ ਤੋਂ ਪਹਿਲਾਂ ਤਾਂ ਆਪਣਾ ਕਣਕ ਵੱਢਣ ਵਾਲੀ ਆਪਾਂ ਰੀਪਰ ਬਣਾਇਆ ਹੋਇਆ ਜੀ, ਜਿਹੜਾ ਕਿ 1997 ਤੋਂ ਆਪਾਂ ਚਲਾ ਰਹੇ ਹਾਂ, ਅੱਜ ਤੱਕ ਉਹ 'ਚ ਕੋਈ ਕੰਪਲੇਂਟ ਨਹੀਂ ਹੈਗੀ ਜੀ।
ਠੀਕ ਆ, ਠੀਕ ਆ, ਠੀਕ ਆ
ਤੇ ਉਸ ਤੋਂ ਬਾਅਦ ਜੀ 2007 ਤੋਂ ਅਸੀਂ ਬਣਾ ਰਹੇ ਹਾਂ ਸੁਪਰ ਹੈਵੀ ਕੰਪਿਊਟਰ ਕਰਾਹੇ।
ਜੀ, ਜੀ,
ਜਿਵੇਂ ਅੱਜ ਕੱਲ੍ਹ ਆਪਾਂ ਦੇਖ ਲੈਂਦੇ ਜੀ ਕੰਪਿਊਟਰ ਕਰਾਹੇ ਬਣਦੇ ਕੋਈ 6 ਕੁਇੰਟਲ ਦਾ, ਕੋਈ 6.5 ਕੁਇੰਟਲ ਦਾ।
ਹੂੰ, ਹਾਂ,
ਆਪਾਂ ਬਣਾਉਣੇ ਆ ਬਾਈ ਹੈਵੀ, ਕਿਉਂਕਿ ਜੀ ਆਖਰ ਚੱਲਣਾ ਤਾਂ ਹੈਵੀ ਚੀਜ਼ ਨਹੀਂ ਹੈ।
ਠੀਕ ਆ, ਹੂੰ, ਹਾਂ।
ਜਦੋਂ ਆਪਾਂ ਹਲਕੀ ਬਣਾ ਦੇਣੀ ਹੈ ਚੀਜ਼, ਗਾਹਕ ਨੇ ਤਾਂ 20,000 ਘੱਟ ਲਾ ਲੈਣਾ।
ਇਹਦਾ ਆਈਡੀਆ ਕਿਵੇਂ ਆਇਆ ਵੀ ਆਹ ਬਣਾ ਕੇ?
ਇਹ ਤਾਂ ਬਾਈ ਮੰਨ ਲਓ ਜਿਵੇਂ ਆਪਾਂ ਹੁਣ ਮੂੰਗੀ ਬੀਜਦੇ ਹਾਂ, ਜੇ ਆਪਾਂ ਮੂੰਗੀ ਵੱਢਣੀ ਹੋਵੇ ਤਾਂ ਆਪਾਂ ਨੂੰ ਸਪਰੇਅ ਕਰਕੇ ਕੰਬਾਈਨ ਨਾਲ ਕੱਢਣੀ ਪੈਂਦੀ।
ਹਾਂ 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 ਹਾਂ
ਹੁਣ ਆਖਰ ਖਾਣੀ ਤਾਂ ਆਪਾਂ ਹੀ ਹੈ, ਆਪਣੇ ਭਰਾਵਾਂ ਨੇ ਖਾਣੀ ਹੈ।
ਹਾਂ, ਆਪਾਂ ਜਾਂ ਆਪਣੇ ਵਰਗਿਆਂ ਨੇ ਖਾਣੀ ਆ।
ਹਾਂ, ਜੇ ਆਪਾਂ ਸਪਰੇਅ ਕਰਕੇ ਖਾਣੀ ਆ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ।
ਹਾਂ,
ਇਸ ਲਈ ਅਸੀਂ ਬਿਨਾਂ ਸਪਰੇਅ ਤੋਂ ਬੀਜੀ ਮੂੰਗੀ, ਕੋਈ ਸਪਰੇਅ ਨਹੀਂ ਕੀਤੀ।
ਹੂੰ ਹਾਂ ਹਾਂ
ਹੁਣ ਆਹ ਵੀ ਮੂੰਗੀ ਹੈ, ਇਹ 'ਚ ਕੋਈ ਸਪਰੇਅ ਨਹੀਂ ਹੈਗੀ।
ਹੂੰ
ਇਹਨੂੰ ਐਵੇਂ ਹੀ ਵੱਢ ਦਾਂਗੇ, ਉੱਥੇ ਰੱਖ ਦੇਣੀ ਹੈ, 2 ਦਿਨ ਧੁੱਪ ਲਵਾ ਕੇ ਇਹਨੂੰ ਫਿਰ ਆਪਾਂ ਹੜੰਬੇ ਨਾਲ ਕੱਢ ਲਾਂਗੇ।
ਹੂੰ ਹੂੰ
ਇਹ ਪਿਓਰ ਆਰਗੈਨਿਕ ਪ੍ਰੋਡਕਟ ਹੈ, ਇਹਨੂੰ ਆਪਾਂ ਪਿਓਰ ਆਰਗੈਨਿਕ ਕਵਾਂਗੇ ਕਿਉਂਕਿ।
ਹੂੰ ਹਾਂ, ਇਹ ਨਾਲੇ ਤਾਂ ਸਪਰੇਅ ਤੋਂ ਬਚ ਗਈ, ਫਿਰ ਜਿਹੜਾ ਇਹਦਾ ਆਹ ਟਾਂਗਰ ਆ ਉਹ ਬੱਕਰੀਆਂ ਦੇ ਘੋੜੀਆਂ ਦੇ ਕੰਮ ਆ ਜਾਊਗਾ, ਹਨਾ?
ਹਾਂਜੀ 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 ਹਾਂਜੀ
ਜਿਹੜਾ ਆਹ ਟਾਂਗਰ ਆ, ਇਹ ਜਦੋਂ ਆਪਾਂ ਇਹਦਾ ਕੁਤਰਾ ਕਰਾਂਗੇ ਤਾਂ ਬੱਕਰੀਆਂ ਘੋੜੀਆਂ ਦੇ ਕੰਮ ਵੀ ਆ ਜਾਊਗਾ।
ਹਾਂਜੀ ਹਾਂਜੀ
ਤੇ ਸਭ ਤੋਂ ਵਧੀਆ ਗੱਲ ਇਹ ਆ ਵੀ ਯਾਰ ਤੇਰਾ ਸੰਦ ਆ ਨਾ ਜਿਹੜਾ, ਇਹ ਫੇਸਬੁੱਕ ਤੇ ਟ੍ਰੈਂਡ ਕਰ ਰਿਹਾ, ਹਨਾ?
ਹਾਂਜੀ ਹਾਂਜੀ ਬਾਈ।
ਇਹਦੇ ਲਈ ਕੀ ਕਰਨਾ ਪਊਗਾ? ਬੁੱਕ ਕਰਾਵੇ ਕਿ ਬਣੀਆਂ ਬਣਾਈਆਂ ਹੁੰਦੀਆਂ ਆਪਣੇ ਕੋਲੇ ਲੈ ਲੈ ਬੰਦਾ ਸਿੱਧਾ?
ਦੇਖੋ ਜੀ, ਵੈਸੇ ਤਾਂ ਆਪਣੇ ਕੋਲ ਸਟਾਕ ਲਿਮਟਿਡ ਜਿਹਾ ਹੀ ਹੁੰਦਾ।
ਜੀ।
ਫਿਲਹਾਲ ਆਪਣੇ ਕੋਲ ਕੋਈ ਮਿਲ ਜੂਗਾ 20-25 ਪੀਸ,
ਉਹ ਥੱਬੀ ਚੱਕੀ ਬਾਈ, ਟਾਇਰ ਥੱਲੇ ਨਾ ਆਵੇ, ਆਹ ਮੂਹਰਲੇ ਟਾਇਰ ਥੱਲੇ। ਹਾਂ
20-25 ਪੀਸ ਦਾ ਸਟਾਕ ਤਾਂ ਇਸ ਟਾਈਮ ਆਪਣੇ ਕੋਲ ਹੈਗਾ, ਕਿਉਂਕਿ ਆਫ ਸੀਜ਼ਨ ਹੈ, ਕਿਉਂਕਿ ਜ਼ਿਆਦਾ ਇਹ ਸਾਡੀ ਜਾਂਦੀ ਹੈ ਰਾਜਸਥਾਨ 'ਚ।
ਹਾਂ ਜੀ।
ਰਾਜਸਥਾਨ 'ਚ ਜਿਵੇਂ ਸੋਇਆਬੀਨ ਜ਼ਿਆਦਾ ਬੀਜਦੇ ਹਨ, ਉਹ ਵੀ ਐਕਚੁਅਲੀ ਇਹ ਆਈਡੀਆ ਹੀ ਰਾਜਸਥਾਨ ਵਾਲਿਆਂ ਦਾ, ਕਿਉਂਕਿ ਉਹ ਕਿਸੇ ਵੀ ਚੀਜ਼ 'ਚ ਸਪਰੇਅ ਨਹੀਂ ਕਰਦੇ।
ਹੂੰ ਠੀਕ ਆ, ਠੀਕ ਆ, ਠੀਕ ਆ।
ਹੁਣ ਮੰਨ ਲਓ ਆਪਾਂ ਕਣਕ ਲਿਆਉਣੀ ਆ, ਆਪਾਂ ਕਹਿ ਦਿੰਦੇ ਹਾਂ MP ਤੋਂ ਕਣਕ ਲਿਆਉਣੀ ਹੈ, ਕਿਉਂਕਿ ਉਹ ਸਪਰੇਅ ਨਹੀਂ ਕਰਦੇ।
ਹਾਂ ਹੂੰ ਠੀਕ ਆ। ਇਹਦੇ ਰੀਲ ਦੇ ਚੱਕਰ ਵੱਧ ਘੱਟ ਵੀ ਜਾਂਦੇ ਆ।
ਹਾਂਜੀ ਹਾਂਜੀ, ਇਹ ਜਿਵੇਂ ਜ਼ਿਆਦਾ ਸੰਘਣੀ ਹੋ ਗਈ ਨਾ ਥੋੜ੍ਹੀ ਜਿਹੀ, ਫਿਰ ਇਹਨੂੰ ਥੋੜ੍ਹਾ ਜਿਹਾ ਖੜਾ ਕੇ ਚਲਾਉਣੀ ਪੈਂਦੀ ਹੈ।
ਹਾਂ ਠੀਕ ਆ, ਇੱਥੇ ਆਪਾਂ ਇਹਦੇ ਚੱਕਰ ਵਧਾ ਘਟਾ ਸਕਦੇ ਆ।
ਹਾਂਜੀ ਹਾਂਜੀ, ਇਹ ਚੱਕਰ ਹੁਣ ਇਹਦੇ।
ਥੋੜੇ ਜਿਹੇ ਘੱਟ ਲੱਗਦੇ ਆ ਮੈਨੂੰ।
ਹਾਂਜੀ, ਨਹੀਂ ਫਿਲਹਾਲ ਐਕਚੁਅਲੀ ਗੱਲ ਕੀ ਹੈ ਜੀ, ਇਹਨੂੰ ਆਪਾਂ ਸਾਰੇ ਕਾਸੇ ਤੇ ਚਲਾਉਣਾ।
ਹੂੰ ਹਾਂ
ਜਦੋਂ ਮੂੰਗੀ ਵੱਡੀ ਆ ਗਈ ਉਹਤੇ ਵੀ ਚਲਾਉਣਾ ਆਪਾਂ ਇਹਨੂੰ, ਤੇ ਛੋਟੀ ਮੂੰਗੀ ਤੇ ਵੀ ਚਲਾਉਣਾ।
ਹਾਂ ਹਾਂ
ਜਦੋਂ ਛੋਟੀ ਮੂੰਗੀ ਤੇ ਹੋ ਗਈ ਫਿਰ ਦਿੱਕਤ ਆਉਣ ਲੱਗ ਜਾਂਦੀ ਹੈ, ਫਲੀਆਂ ਤੋੜਨ ਲੱਗ ਜਾਂਦੀ।
ਹੂੰ ਮੈਂ ਸਮਝ ਗਿਆ। ਤਾਂ ਫਿਲਹਾਲ ਆਪਾਂ ਇਹਨੂੰ ਉੱਥੇ ਸੈੱਟ ਕੀਤਾ ਵਾ ਜਿੱਥੇ ਫਲੀ ਨਾ ਤੋੜੇ।
ਹਾਂਜੀ ਹਾਂਜੀ, ਕੋਈ ਫਲੀ ਨਹੀਂ ਤੋੜਦੀ ਜੀ।
ਹਾਂ
ਥੋੜ੍ਹਾ ਬਹੁਤ ਆਪਾਂ ਕਹਿ ਸਕਦੇ ਹਾਂ ਜੀ ਟਾਈਮ ਜ਼ਰੂਰ ਲਊਗੀ, ਪਰ ਕੰਮ ਵਧੀਆ ਹੋਊਗਾ ਜੀ।
ਹਾਂ ਨਹੀਂ, ਮਾਈਨਰ ਤਾਂ ਉਹ ਕੰਬਾਈਨ ਵੀ ਕਰੂਗੀ ਨੁਕਸਾਨ, ਉਹ ਤਾਂ ਹਰੇਕ ਮਸ਼ੀਨ ਨੇ ਕਰਨਾ ਹੀ ਆ।
ਹਾਂਜੀ ਹਾਂਜੀ, ਇਹਦਾ ਜੇ ਤੁਸੀਂ ਮੰਨੋ 1% ਆਪਾਂ ਮੰਨਾਂਗੇ ਜੀ, ਇੱਕ ਤੋਂ ਜ਼ਿਆਦਾ ਨਹੀਂ ਕਹਿ ਸਕਦੇ, ਕਿਉਂਕਿ ਪਿਓਰ ਮਸ਼ੀਨ ਹੈ ਜੀ ਪੂਰੀ।
ਹਾਂ ਹਾਂ
ਇਹ ਆਪਾਂ ਖੁਦ ਇਨਵੈਂਟ ਕੀਤੀ ਹੋਈ ਹੈ ਮਸ਼ੀਨ।
ਹਾਂ
ਇਸ ਤੋਂ ਬਾਅਦ ਜਿੰਨੀਆਂ ਵੀ ਹੋਰ ਮਸ਼ੀਨਾਂ ਦੇਖੋਗੇ, ਕਿਸੇ ਦਾ ਸਾਈਜ਼ ਛੋਟਾ ਹੁੰਦਾ, ਕਿਉਂਕਿ ਜਿਹੜੇ ਬੰਦੇ ਨੇ ਖੁਦ ਦਿਮਾਗ ਲਗਾਇਆ, ਹੁਣ ਮੇਰੇ ਡੈਡੀ ਹੈ, ਉਹ 1999 ਤੋਂ 89 ਤੋਂ ਕੰਮ ਕਰ ਰਹੇ ਆ, ਆਪ ਮਿਸਤਰੀ, ਆਪ ਖਰਾਦ ਦਾ ਕੰਮ ਜਾਣਦੇ ਆ, ਆਪ ਸਾਰੀ ਮਸ਼ੀਨ ਡਿਜ਼ਾਈਨ ਕੀਤੀ ਹੈ, ਤੇ ਇਸ ਲਈ ਇਹਦਾ ਕੋਈ ਆਪਾਂ ਨੁਕਸਾਨ ਨਹੀਂ ਹੈਗਾ।
ਹੂੰ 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 ਤੇ ਸਾਰੇ ਪਾਰਟਸ ਵੀ ਮਿਲ ਜਾਣਗੇ ਇਹਦੇ, ਜੇ ਕੋਈ ਪਾਰਟਸ ਬਾਈ ਚਾਂਸ ਟੁੱਟ ਭੱਜ।
ਹਾਂਜੀ ਹਾਂਜੀ ਹਾਂਜੀ, ਸਾਰਾ ਪਾਰਟ ਆਪਣੇ ਕੋਲ ਆਪਣੀ ਅੰਦਰ ਹੀ ਮੈਨੂਫੈਕਚਰਿੰਗ ਹੈ ਸਾਰੀ।
ਪਰ ਮੈਨੂੰ ਐਂ ਲੱਗਦਾ ਵੀ ਇਹਦੇ ਚ ਟੁੱਟ ਭੱਜ ਵਾਲਾ ਕੇਸ ਹੈ ਨਹੀਂ ਕੋਈ, ਇਹਨੇ ਰਿਪੇਅਰ ਕੱਢਣੀ ਹੋਈ ਨਹੀਂ।
ਨਹੀਂ ਨਹੀਂ ਜੀ, ਕੋਈ ਪਰਸੈਂਟੇਜ ਚਾਂਸ ਹੀ ਨਹੀਂ। ਹਾਂਜੀ
ਮਾੜਾ ਜਿਹਾ ਕਿਸਾਨ ਨਾਲ ਵੀ ਗੱਲ ਕਰ ਲਈਏ ਜਿਹਨੇ ਲਈ ਆ, ਵੀ ਉਹਨੂੰ ਸਵਾਦ ਆਉਂਦਾ ਕੰਮ ਕਰਨ ਦਾ ਕਿ ਫਸਿਆ ਬਾਈ ਆ, ਪੁੱਛ ਲੈਨੇ ਆ।
ਹਾਂਜੀ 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 ਹਾਂਜੀ, ਜ਼ਰੂਰ ਜੀ ਜ਼ਰੂਰ। ਨਹੀਂ ਨਹੀਂ ਜ਼ਰੂਰ।
ਬਾਬਰਿਆ ਰੋਕੀ ਰੋਕੀ ਰੋਕੀ।
ਵੈਸੇ ਤਾਂ ਮੀਂਹ ਦਾ ਚਾਂਸ ਆ, ਮੈਨੂੰ ਮੂੰਗੀ ਵਾਲਾ ਬੰਦੇ ਨੂੰ ਬਾਹਲਾ ਰੋਕਣਾ ਨਹੀਂ ਚਾਹੀਦਾ, ਚੱਲੀ ਜਾਂਦਾ ਕੋਈ ਨਾ।
ਹਾਂਜੀ।
ਕਿਵੇਂ ਚੱਲ ਰਹੀ ਹੈ ਮਸ਼ੀਨ, ਕਿਵੇਂ ਲੱਗਦਾ?
ਫਿਲਹਾਲ ਤਾਂ ਪੂਰੀ ਫੁੱਲ ਓਕੇ ਆ ਜੀ।
ਹਾਂ
ਜਿਹੜੇ ਹਿਸਾਬ ਨਾਲ ਆਹ ਮੂੰਗੀ ਆਪਾਂ ਦੇਖ ਸਕਦੇ ਹਾਂ ਵੀ ਘੱਟੋ ਘੱਟ ਬਈ ਇਹ ਪੂਰੇ ਫੁੱਲ ਗਰੋਥ 'ਚ ਆ, ਘੱਟੋ ਘੱਟ 2.5 2.5 3-3 ਫੁੱਟ ਦੀ ਮੂੰਗੀ ਆ।
ਹੂੰ
ਠੀਕ ਆ, ਵਿੱਚ ਬਹੁਤ ਬੰਦੇ ਨੇ ਨਾ ਵੀ ਮੈਨੂੰ ਬਥੇਰਿਆਂ ਨੇ ਆਖਿਆ, ਕਹਿੰਦੇ ਵੀ ਐਂ ਕਰਕੇ ਫਲੀਆਂ ਪਾੜ ਦੂ, ਇਹ ਤੋੜ ਦੂ, ਆਹ ਕਰ ਦੂ, ਵੀ ਉਹ ਸਿਰਫ ਇੱਕ ਲੋਕਾਂ ਦੀਆਂ ਗੱਲਾਂ ਕਰਨਾ ਬਈ।
ਹੂੰ ਹੂੰ
ਮੇਰੇ ਕੋਲ ਖੇਤ 'ਚ ਆ ਜਾਣ, ਮੈਨੂੰ ਇੱਕ ਥੱਬੀ ਥੱਲਿਓਂ ਚਾਰ ਫਲੀਆਂ ਹੀ ਚੱਕ ਕੇ ਦਿਖਾ ਦੇਣ ਵੀ ਆ ਇਹਨੇ ਤੋੜ ਕੇ ਸਿੱਟਤੀਆਂ।
ਹੂੰ
ਇੰਨੀ ਜ਼ਿਆਦਾ ਬਈ ਸੋਧ ਹੋਈ ਵੀ ਇਹ 'ਚ, ਦੂਜੀਆਂ ਮਸ਼ੀਨਾਂ ਨਾਲੋਂ ਇਹਦਾ ਇੰਨਾ ਕੁ ਅੰਤਰ ਆ ਵੀ ਇਹ 'ਚ ਆ ਜਿਹੜੀ ਬਣਤਰ ਆ ਗਈ।
ਹੂੰ ਹੂੰ
ਮੈਂ ਇੱਥੇ ਆਪਣੇ, ਚਲੋ ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਣਾ ਚਾਹੁੰਦੇ, ਠੀਕ ਆ, ਵੀ ਅਗਲਾ ਇਹ ਗੱਲ ਤੋਂ ਇਤਰਾਜ਼ ਕਰ ਜਾਂਦਾ।
ਹੂੰ ਹੂੰ
ਉਹਨਾਂ ਦੇ ਇੱਥੇ ਬਾਈ ਖਾਂਚੇ ਭੀੜੇ ਆ, ਇੱਥੇ ਹੀ ਫਲੀਆਂ ਪਾਟੀ ਜਾਂਦੀਆਂ ਉਹਨਾਂ ਦੀਆਂ।
ਹੂੰ ਹੂੰ
ਇਹ ਚੋਂ ਇੱਕ ਵੀ ਮੈਨੂੰ ਹਜੇ ਤੱਕ ਆਹ ਤੁਸੀਂ ਜਿੱਥੋਂ ਮਰਜ਼ੀ ਆ ਥੱਬੀ ਤੁਸੀਂ ਦੇਖ ਸਕਦੇ ਆ, ਆਹ ਦੇਖੋ ਬਾਈ, ਲਓ ਇੱਕ ਮੈਨੂੰ ਫਲੀ ਵੀ ਦਿਖਾ ਦਿਓ ਬਾਈ ਕੈਮਰਾਮੈਨ ਲੈ,
ਹੂੰ ਹੂੰ।
ਇੱਕ ਫਲੀ ਵੀ ਕੋਈ ਬੰਦਾ ਆਪਾਂ ਨੂੰ ਆ ਕੇ ਪ੍ਰੂਫ ਕਰ ਦੇ ਕੋਈ, ਜਿਵੇਂ ਚੂਹਿਆਂ ਚਾਹਿਆਂ ਦੀ ਟੁੱਕੀ ਵੀ ਉਹਦਾ ਸਾਰੇ ਇੱਧਰ ਵੀ ਪਈ ਆ।
ਯਾਰ ਸਿੱਧੀ ਗੱਲ ਆ ਪ੍ਰੀਤ, ਆਹ ਸ਼ਿਕੰਜੇ ਦੇ ਵਿੱਚ ਦਾਣੇ ਪਏ ਹੋਣੇ ਚਾਹੀਦੇ ਸੀ।
ਹਾਂ ਵੀ ਹੂੰ
ਆਪਾਂ ਚੱਲਦ ਕੋਈ ਬੰਦ ਕੀਤੀ ਆ, ਇਹ ਸ਼ਿਕੰਜੇ ਦੇ ਵਿੱਚ ਕੋਰ ਪਿਆ ਕੱਚਾ
ਹਾਂਜੀ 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 ਬਾਈ।
ਮੂੰਗੀ ਦਾ, ਪਰ ਇਹਦੇ ਵਿੱਚ ਇੱਕ ਵੀ ਦਾਣਾ ਮੂੰਗੀ ਦਾ ਨਹੀਂ ਪਿਆ।
ਹੂੰ
ਜੇ ਫਲੀਆਂ ਪਾੜੇ ਤਾਂ ਅਕਸਰ ਦਾਣੇ ਤਾਂ ਇਹਦੇ ਵਿੱਚ ਪਏ ਹੋਣ ਇਹਦੇ ਵਿੱਚ।
ਹਾਂਜੀ ਹਾਂਜੀ, ਵਿੱਚ ਹੀ ਰਵੇ ਜੀ। ਹਾਂਜੀ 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 ਹਾਂਜੀ।
ਹੱਥਾਂ ਦੀ ਵਾਢੀ ਜਿੰਨਾ ਕੰਮ ਇਹ ਕਰ ਰਹੀ ਹੈ।
ਹੱਥਾਂ ਦੀ ਵਾਢੀ ਨੂੰ ਬਾਈ ਮਾਤ ਪਾਉਂਦੀ ਆ। ਮੈਂ ਲੇਬਰ ਕੀਤੀ ਸੀ ਕਿਉਂਕਿ ਰੁੱਤ ਗਰਮੀ ਦੀ ਆ ਜਾਂਦੀ ਆ ਬਹੁਤ ਜ਼ਿਆਦਾ।
ਹੂੰ
ਲੇਬਰ ਮੈਂ 5 ਬੁੜੀਆਂ ਕੀਤੀਆਂ ਸੀ, ਉਹਨਾਂ ਨੇ ਸਾਰੇ ਦਿਨ ਚ ਕਨਾਲ ਨਹੀਂ ਵੱਢੀ ਗਈ।
ਹੂੰ
ਫਿਰ ਆਹ ਹੁਣ ਤੁਹਾਡੇ ਅੱਖਾਂ ਦੇ ਸਾਹਮਣੇ ਆ, ਮੇਰੇ ਹਿਸਾਬ ਨਾਲ 5-7 ਮਿੰਟਾਂ ਵਿੱਚ ਦੀ ਕਨਾਲ ਵੱਢੀ ਜਾਂਦੀ ਆ, ਤਕਰੀਬਨ 40-45 ਮਿੰਟਾਂ ਵਿੱਚ ਦੀ ਕਿੱਲਾ ਨਿਬੇੜਦੀ ਆ ਜੀ।
ਕਿੰਨੇ ਚਿਰ ਚ ਕਿੱਲਾ ਵੱਢ ਦੂ ਇਹ ਤੇਰੇ ਅੰਦਾਜ਼? 40-45 ਮਿੰਟ ਚ ਕਿੱਲਾ, ਮਤਲਬ ਕਹਿ ਲਾ ਵੀ ਦੋ ਬੰਦੇ ਚਾਹੀਦੇ ਆ, ਦੋ ਬੰਦੇ ਕਿੱਲਾ ਵੱਢ ਦਿੰਦੇ ਆ।
ਨਹੀਂ, 2 ਬੰਦੇ ਨਹੀਂ, ਘੱਟੋ ਘੱਟ 10 ਬੰਦੇ ਕਿੱਲਾ ਵੱਢਣਗੇ।
ਨਹੀਂ ਜੇ ਆਪਾਂ ਟਰੈਕਟਰ ਤੇ ਦੋ, ਇੱਕ ਚਲਾਉਣ ਵਾਲਾ, ਇੱਕ ਚੱਲ ਮਾੜਾ ਮੋਟਾ ਨਾਲ ਠੋਰਾ ਠਾਰੀ ਕਰੀ ਜਾਂਦਾ।
ਹਾਂ ਹਾਂ ਨਹੀਂ, ਹਾਂ ਜਿਵੇਂ ਟਰੈਕਟਰ ਨੇ ਇਹਦੇ ਨਾਲ ਵੱਢਣਾ ਗਾ ਇਹ, ਹਾਂ ਘੰਟੇ ਵਿੱਚ ਦੀ ਇਕੱਲਾ ਬੰਦੇ ਹੀ ਸਹੀ ਚਲਾਈ ਜਾਂਦਾ।
ਹਾਂ ਬਈ ਸ਼ਾਮ ਤੱਕ ਦੋ ਬੰਦੇ ਆਪਾਂ ਕਹਿ ਸਕਦੇ 5-6 ਕਿੱਲੇ ਵੱਢ ਸਕਦੇ ਆ।
ਹਾਂ, 8 ਤੋਂ 10 ਕਿੱਲਿਆਂ ਦੀ ਐਵਰੇਜ ਪਾਊਗਾ ਜੀ ਆਰਾਮ ਨਾਲ।
ਵੱਢੂਗਾ, ਆਰਾਮ ਨਾਲ ਵੱਢੂ।
ਹਾਂ, ਜਿਵੇਂ ਹੁਣ ਮੈਂ ਇਹ ਇੰਨੀ ਕੁ ਜ਼ਿਆਦਾ ਬੁੱਕ ਹੋ ਗਈ ਜਦੋਂ ਮੈਂ ਲੈ ਕੇ ਆਂਦੀ, ਹਰੇਕ ਬੰਦੇ ਨੇ ਕਹਿਤਾ ਮੇਰੇ ਕੋਲ ਅੱਜ ਦੇ ਟਾਈਮ 'ਚ ਨਾ ਵਾਲੇ 50 ਕਿੱਲੇ ਬੁੱਕ ਹੋਏ ਪਏ ਆ। ਮੈਨੂੰ ਆਇਆ ਸੀ ਮੈਂ ਕਿਹਾ ਯਾਰ ਵੀ ਇਹ 'ਤੇ ਪੈਸੇ ਲਾ ਦੇ, ਠੀਕ ਆ।
ਹੂੰ
ਮੈਨੂੰ ਇੰਨੀ ਕੁ ਉਮੀਦ ਆ ਵੀ ਮੈਨੂੰ ਇਹ ਐਤਕੀ ਸੀਜ਼ਨ 'ਚ ਫ੍ਰੀ ਹੋ ਕੇ ਲੱਖ ਰੁਪਈਆ ਦੇ ਕੇ ਜਾਊਗੀ।
ਕਿਆ ਬਾਤ ਆ, ਕਿਆ ਬਾਤ ਆ। ਤੇ ਐਂ ਕਰ ਫਿਰ, ਤੇਰਾ ਲੱਖ ਰੁਪਈਏ ਦਾ ਮਰਦਾ ਟਾਈਮ ਤੇ ਤੂੰ ਵੱਢਣ ਲੱਗ।
ਹਾਂਜੀ ਬਾਈ, ਹਾਂਜੀ ਬਾਈ,
ਤੇ ਤੇਰਾ ਧੰਨਵਾਦ, ਤੂੰ ਏਡੀ ਵਧੀਆ ਜਾਣਕਾਰੀ ਦਿੱਤੀ। ਮਸ਼ੀਨ ਬਾਈ ਫੁੱਲ ਕਾਮਯਾਬ ਆ, ਫੁੱਲ ਜ਼ਿੰਮੇਵਾਰੀ ਨਾਲ ਮੈਂ ਕਹਿ ਸਕਦਾ।
ਹਾਂਜੀ।
ਨੰਬਰ ਤੁਹਾਡੀ ਸਕਰੀਨ ਤੇ ਪੌਲ ਵਾਲਿਆਂ ਦਾ ਦੱਸਦਾ। ਪੌਲ ਵਾਲੇ ਸੰਦ ਹੋਰ ਵੀ ਬਹੁਤ ਵਧੀਆ ਬਣਾਉਂਦੇ ਆ, ਤੇ ਜਿੰਨੇ ਬਣਾਉਂਦੇ ਆ ਸੰਦ ਸਾਰੇ ਹੀ ਕਮਾਲ ਬਣਾਉਂਦੇ ਆ। ਇਹ ਪਾਲ ਵਾਲਿਆਂ ਦੀ ਪਹਿਲਾਂ ਤੋਂ ਹੀ, ਪੌਲ ਵਾਲਿਆਂ ਦੀ ਇਹ ਮਤਲਬ ਇੱਕ ਖਾਸੀਅਤ ਰਹੀ ਆ, ਤੇ ਆਹ ਸੰਦ ਬਣਾ ਕੇ ਤਾਂ ਜਮਾਂ ਹੀ ਕਮਾਲ ਕਰਤੀ ਆ, ਜਮਾਂ ਹੀ ਦੁੱਖ ਤੋੜਤੇ ਆ। ਸੋਇਆਬੀਨ ਵੱਢਣਾ ਤੁਸੀਂ, ਪੁਦੀਨਾ ਵੱਢਣਾ ਤੁਸੀਂ, ਮੂੰਗੀ ਵੱਢਣੀ ਆ, ਕੁਛ ਵੀ ਵੱਢ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰਿਓ ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਆਨੰਦ ਆਇਆ, ਸਵਾਦ ਆਇਆ। ਜਿਉਂਦੇ ਰਹੋ।